ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar Boutique Vlogs ਦੇ ਉੱਪਰ। ਹੋਪ ਸੋ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਔਰ ਚੜ੍ਹਦੀ ਕਲਾ ਵਿੱਚ ਹੋਵੋਗੇ। ਆ ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਔਰ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਔਰ ਜਿਹੜੀ ਅੱਜ ਦੀ ਵੀਡੀਓ ਹੈਗੀ, ਇਹ ਬਹੁਤ ਹੀ ਜ਼ਿਆਦਾ ਡਿਮਾਂਡਿੰਗ ਸੂਟ ਤੇ ਲੈ ਕੇ ਆਈ ਹਾਂ ਮੈਂ ਅੱਜ ਤੁਹਾਡੇ। ਇਹ ਮੈਂ ਸੂਟ ਰੈਡੀ ਕਰਵਾਇਆ ਸੀਗਾ, ਠੀਕ ਹੈ, ਤੇ ਇਹਦੀ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਵੀ ਪਾਈ ਸੀ। ਇਹ ਆਪਣੇ ਪੰਦਰਾਂ ਤੋਂ ਸੋਲਾਂ ਜਿਹੜੇ ਇਹਨਾਂ ਸੂਟਾਂ ਦੇ ਪਾਰਸਲ ਨੇ ਜਿਹੜੇ ਉਹ ਲੱਗ ਚੁੱਕੇ ਨੇਗੇ, ਰੈਡੀ ਹੋ ਚੁੱਕੇ ਨੇ ਇਹ ਵਾਲੇ ਸੂਟ। ਸੋ ਜਿਨ੍ਹਾਂ ਨੇ ਵੀ ਸੇਮ ਡਿਟੋ ਬਲੈਕ ਕਲਰ ਦੇ ਵਿੱਚ ਹੋਏ ਨੇ, ਸੋ ਮੈਂ ਉਹਨਾਂ ਦੀ ਵੀਡੀਓ ਜਿਹੜੀ ਨਾ ਹੀ ਬਣਾ ਪਾਈ ਕਿਉਂਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਸੀਗੀ ਘਰ ਦੇ ਕੰਮਾਂ 'ਚ ਵੀ ਤੇ ਕੁਛ ਬੁਟੀਕ ਦਾ ਕੰਮ ਹੋ ਜਾਂਦਾ ਸੀਗਾ। ਤੇ ਚਲੋ ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾ ਪਾਈ। ਮੈਂ ਤੁਹਾਨੂੰ ਆਪਣੇ ਵਾਲੇ ਸੂਟ ਦੀ ਜਿਹੜੀ ਵੀਡੀਓ ਸ਼ੇਅਰ ਕਰਦੀ ਹਾਂ ਤੇ ਮੈਂ ਤੁਹਾਨੂੰ ਇਹ ਸੂਟ ਬਾਰੇ ਡਿਟੇਲ ਜਾਣਕਾਰੀ ਦੇਵਾਂਗੀ ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਕੁਐਸਚਨ ਆ ਰਹੇ ਸੀਗੇ, ਮੈਸੇਜਸ ਆ ਰਹੇ ਸੀਗੇ ਔਰ ਇੰਸਟਾਗ੍ਰਾਮ ਤੇ ਵੀ ਬਹੁਤ ਸਾਰੀਆਂ ਭੈਣਾਂ ਦੇ ਮੈਸੇਜਸ ਸੀਗੇ ਜਿਨ੍ਹਾਂ ਨੇ ਹਜੇ ਸੂਟ ਇਹ ਵਾਲਾ ਪੁੱਛ-ਗਿੱਛ ਕਰਕੇ ਆਪਣੇ ਤੋਂ ਆਰਡਰ ਪਲੇਸ ਕਰਨਾ ਤੇ ਜਿਨ੍ਹਾਂ ਦੇ ਆਰਡਰ ਪਲੇਸ ਹੋ ਚੁੱਕੇ ਨੇ, ਸਾਰਿਆਂ ਨੂੰ ਇਹ ਵਾਲਾ ਸੂਟ ਬਹੁਤ ਪਸੰਦ ਆਇਆ, ਡਿਜ਼ਾਈਨ ਬਹੁਤ ਪਸੰਦ ਆਇਆ। ਤੇ ਮੈਂ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਰੈਡੀ ਕਰਵਾਉਣਾ ਹੋਊਗਾ ਆਪਣੇ ਤੋਂ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ ਜੀ, ਕਿਸੇ ਵੀ ਕਲਰ ਦੇ ਵਿੱਚ ਔਰ ਕਿਸੇ ਵੀ ਦੁਪੱਟੇ ਦੇ ਨਾਲ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਸੋ ਤੁਸੀਂ ਇਹ ਵਾਲਾ ਸੂਟ ਆਪਣੇ ਤੋਂ ਵਿਦ ਸਟਿਚਿੰਗ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗੇ ਤੁਸੀਂ ਉੱਦਾਂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਦੀ ਬਾਟਮ ਬਾਰੇ ਜਾਣਕਾਰੀ ਦਿਆਂ। ਫਿਓਨਾ ਇਸ ਦਾ ਆਪਾਂ ਫੈਬਰਿਕ ਰੱਖਿਆ, ਫਿਓਨਾ ਫੈਬਰਿਕ ਦੇ ਉੱਪਰ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ। ਤੁਸੀਂ ਜਿਹੜਾ ਫੈਬਰਿਕ ਉਹ ਚੈੱਕ ਕਰ ਸਕਦੇ ਹੋ, ਠੀਕ ਹੈ। ਸਟ੍ਰੇਟ ਬਾਟਮ ਰੱਖੀ ਹੈ ਜੀ ਇਸ ਦੀ ਮੈਂ, ਨੌਂ ਇੰਚ ਦੀ ਮੂਹਰੀ ਹੈ। ਸੋ ਤੁਸੀਂ ਆਪਣੀ ਮੂਹਰੀ ਕਿੰਨੀ ਵੀ ਹਿਸਾਬ ਦੇ ਨਾਲ ਕਰਵਾ ਸਕਦੇ ਹੋ, ਸੱਤ, ਸਾਢੇ ਸੱਤ, ਜਿੰਨੀ ਵੀ ਤੁਸੀਂ ਕੰਫਰਟੇਬਲ ਹੋ, ਤੁਹਾਨੂੰ ਵਧੀਆ ਲੱਗਦੀ, ਤੁਸੀਂ ਉੱਦਾਂ ਕਰਵਾ ਲਾ ਸਕਦੇ ਹੋ। ਮੈਨੂੰ ਨੌਂ ਇੰਚ, ਸਾਢੇ ਨੌਂ ਇੰਚ ਵਧੀਆ ਲੱਗਦੀ ਆ ਵੇਅਰ ਕੀਤੀ ਹੋਈ, ਸੋ ਮੈਂ ਉੱਦਾਂ ਕਰਵਾ ਕਰਦੀ ਹਾਂ ਆਪਣੀ। ਤੇ ਟ੍ਰਿਪਲ ਸ਼ੇਡਰਸ ਦਾ ਇਹਦਾ ਆਪਾਂ ਦੁਪੱਟਾ ਰੱਖਿਆ। ਤੁਹਾਨੂੰ ਫਾਈਨਲ ਲੁੱਕ ਆ ਜਿਹੜੀ ਇਸ ਦੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜੇਗੀ, ਜਿੱਦਾਂ ਬਲੈਕ, ਮਜੈਂਟਾ ਤੇ ਯੈਲੋ। ਤੇ ਆਪਾਂ ਇਸ ਦੀ ਇਹਨੂੰ ਇਦਾਂ ਦੀ ਲੇਸ ਲਗਾਈ ਹੈ, ਤੁਸੀਂ ਲੇਸ ਕੋਈ ਵੀ ਲਗਵਾ ਸਕਦੇ ਹੋ ਜਿਹੜੀ ਤੁਹਾਨੂੰ ਵਧੀਆ ਲੱਗੇ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਮੀਜ਼ ਬਾਰੇ, ਸ਼ਰਟ ਤੇ ਕਿੱਦਾਂ ਕਿੱਦਾਂ ਜਿਹੜਾ ਵਰਕ ਹੋਇਆ ਹੋਇਆ। ਬਹੁਤ ਸਾਰੀਆਂ ਭੈਣਾਂ ਨੇ ਇਹ ਵਾਲਾ ਸੂਟ ਜਿਹੜਾ ਪਸੰਦ ਕੀਤਾ ਆ, ਬਹੁਤ ਸੋਹਣਾ ਲੱਗਿਆ ਸਾਰੀਆਂ ਭੈਣਾਂ ਨੂੰ ਸੂਟ। ਸੋ ਤੁਸੀਂ ਵੀ ਆਪਣੇ ਤੋਂ ਇਹ ਵਾਲਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਇਸ ਦਾ ਨੈਕ ਬਣਿਆ ਹੋਇਆ ਜੀ। ਨੈਕ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ, ਜੇਕਰ ਵੀ ਸ਼ੇਪ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਸ਼ੇਪ ਵੀ ਕਰਵਾ ਸਕਦੇ ਹੋ। ਪ੍ਰੋਪਰ ਰਾਊਂਡ ਨੈਕ ਕਰਵਾਉਣਾ ਚਾਹੁੰਦੇ ਹੋ ਤੁਸੀਂ ਰਾਊਂਡ ਨੈਕ ਵੀ ਕਰਵਾ ਸਕਦੇ ਹੋ। ਜਿੱਦਾਂ ਮੈਂ ਕਰਵਾਇਆ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ, ਹਾਫ ਵੀ ਵੀ ਕਰਵਾ ਸਕਦੇ ਹੋ। You neck ਹੋ ਗਿਆ, ਠੀਕ ਹੈ ਜੀ। ਇਹ ਹੈ ਜੀ ਆਪਣੇ ਸੂਟ ਦਾ ਨੈਕ ਤੇ ਹੁਣ ਆਪਾਂ ਤੁਹਾਨੂੰ ਇਸ ਦੀ ਸਫਾਈ ਚੈੱਕ ਕਰਾਉਣਾ ਵਰਕ ਦੀ।
ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਆਪਣਾ ਵਰਕ ਹੋਇਆ ਹੋਇਆ। ਠੀਕ ਹੈ। ਆ ਲਓ ਜੀ, ਬਿਲਕੁਲ ਕਲੋਜ਼ ਅਪ ਆਪਣੀ ਵੀਡੀਓ ਦਾ। ਤੁਸੀਂ ਬਿਲਕੁਲ ਨੇੜੇ ਤੋਂ ਜਿਹੜਾ ਸੂਟ ਦੀ ਫਿਨਿਸ਼ਿੰਗ ਆ, ਸੂਟ ਦੀ ਸਫਾਈ ਆ, ਉਹ ਚੈੱਕ ਕਰ ਸਕਦੇ ਹੋ। ਇੱਕ ਇੱਕ ਟਾਂਕਾ ਜਿਹੜਾ ਬਿਲਕੁਲ ਸਫਾਈ ਦੇ ਨਾਲ ਕੀਤਾ ਹੋਇਆ। ਜੇਕਰ ਭੈਣਾਂ ਸੂਟ ਦੇ ਉੱਪਰ ਜਿਹੜੇ ਵੀ, ਜੇ ਤੁਸੀਂ ਕਿਸੇ ਹੋਰ ਕਲਰ ਦੇ ਉੱਪਰ ਵੀ ਇਹਨੂੰ ਰੈਡੀ ਕਰਵਾਉਂਦੇ ਹੋ, ਤਾਂ ਤੁਸੀਂ ਉਹਦੇ ਵਿੱਚ ਜਿਹੜੇ ਕਲਰ ਪਵਾਉਣੇ, ਤੁਸੀਂ ਉਹ ਵੀ ਆਪਣੀ ਮਰਜ਼ੀ ਨਾਲ ਹਿਸਾਬ ਨਾਲ ਆਪਾਂ ਨੂੰ ਕਹਿ ਕੇ ਕਸਟਮਾਈਜ਼ ਕਰਵਾ ਸਕਦੇ ਹੋ, ਕਿ ਜਿੱਦਾਂ ਬੇਬੀ ਪਿੰਕ ਦੀ ਜਾਂ ਮਜੈਂਟਾ ਜਾਂ ਸਕਾਈ ਬਲੂ ਜਾਂ ਫਰੋਜੀ ਕਲਰ ਤੇ ਤੁਸੀਂ ਕੋਈ ਵੀ ਚੇਂਜ ਕਰਵਾਉਣਾ, ਤਾਂ ਤੁਸੀਂ ਉਹ ਆਪਣੇ ਹਿਸਾਬ ਨਾਲ ਚੇਂਜ ਕਰਵਾ ਸਕਦੇ ਹੋ ਆਪਣੇ ਤੋਂ। ਔਰ ਆਪਾਂ ਇਹਦੀਆਂ ਪਾਕਿਸਤਾਨੀ ਬਾਜੂ ਰੱਖੀਆਂ ਨੇ। ਇਹ ਹੋ ਗਈ ਜੀ ਇਸ ਦੀਆਂ ਬਾਜੂ। ਠੀਕ ਹੈ ਜੀ। ਇਹ ਆਪਾਂ ਇਸ ਦੀ ਬਾਜੂ ਤੇ ਵਰਕ ਕਰਵਾਇਆ ਹੋਇਆ ਸੇਮ ਇੱਦਾਂ। ਠੀਕ ਹੈ, ਦੇਖੋ, ਇਹ ਇਸ ਦੀ ਬਾਜੂ ਹੋ ਗਿਆ। ਬਹੁਤ ਜ਼ਿਆਦਾ ਪਸੰਦ ਕੀਤਾ ਜਾਣ ਵਾਲਾ ਸੂਟ ਹੈ ਜੀ ਇਹ, ਮੇਰਾ ਹੌਟ ਸੇਲਿੰਗ ਹੈ ਮੇਰੇ ਬੁਟੀਕ ਦਾ ਇਹ ਵਾਲਾ ਸੂਟ, ਤੇ ਬਹੁਤ ਜ਼ਿਆਦਾ ਸੂਟ ਨੇ ਜਿਹੜੇ ਇਸ ਤੇ ਸੇਲ ਹੋਏ ਨੇ। ਹੁਣ ਇਸ ਦਾ ਤੁਸੀਂ ਘੇਰਾ ਚੈੱਕ ਕਰੋ। ਇਹ ਵਾਲਾ ਇਸ ਦਾ ਘੇਰਾ ਬਣਿਆ ਹੋਇਆ। ਸੋ ਤੁਸੀਂ ਇਹ ਵਾਲੇ ਘੇਰੇ ਨੂੰ ਰੈਡੀ ਕਰਵਾਉਣਾ ਤਾਂ ਤੁਸੀਂ ਆਪਣੀ ਲੈਂਥ ਵਗੈਰਾ, ਆਪਣਾ ਸਾਈਜ਼ ਵਗੈਰਾ ਦੱਸ ਕੇ ਉੱਦਾਂ ਆਪਣੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ। ਨਹੀਂ, ਜੇਕਰ ਤੁਸੀਂ ਥੋੜ੍ਹਾ ਬਹੁਤਾ ਜਿੱਦਾਂ ਕਿ ਟਾਈਟ ਸੂਟ, ਜਿੱਦਾਂ ਕਿ ਫਿਟਿੰਗ ਦੇ ਨਾਲ ਜਾਂ ਲੂਜ਼ ਹੁਣ ਪਾਕਿਸਤਾਨੀ ਬਣਦੇ ਨੇ, ਤੁਸੀਂ ਉੱਦਾਂ ਵੀ ਆਪਣੇ ਤੋਂ ਇਹਨੂੰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਹਰੇਕ ਤਰ੍ਹਾਂ ਦੀ ਹਰੇਕ ਸੂਟ ਦੇ ਵਿੱਚ ਆਪਣੇ ਕੋਲ ਕਸਟਮਾਈਜ਼ ਕਰਵਾਉਣ ਦੀ ਤੁਹਾਡੇ ਕੋਲ ਆਪਸ਼ਨ ਅਵੇਲੇਬਲ ਹੁੰਦੀ ਹੈ। ਸੂਟ ਫੈਬਰਿਕ ਕਲਰ ਕਸਟਮਾਈਜ਼ ਕਰਵਾਉਣਾ, ਡਿਜ਼ਾਈਨ ਘੱਟ ਵੱਧ ਕਰਵਾਉਣਾ, ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ। ਸਟਿਚਿੰਗ ਵੀ ਆਪਣੇ ਕੋਲ ਸਾਰੇ ਤਰ੍ਹਾਂ ਦੀ ਅਵੇਲੇਬਲ ਹੈਗੀ ਹੈ। ਜਿੱਦਾਂ ਦੀ ਤੁਸੀਂ ਆਪਾਂ ਨੂੰ ਪਿਕ ਭੇਜੋਗੇ ਜਾਂ ਫਿਟਿੰਗ ਭੇਜੋਗੇ, ਨਾਪ ਭੇਜੋਗੇ, ਆਪਾਂ ਪ੍ਰੋਪਰ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹ ਹੈ ਜੀ ਇਸ ਦਾ ਘੇਰਾ। ਬਹੁਤ ਸੋਹਣੀ ਲੁੱਕ ਦੇ ਵਿੱਚ ਜਿਹੜਾ ਘੇਰਾ ਸੂਟ ਹੈ ਜਿਹੜਾ ਪ੍ਰੋਪਰ ਬਣ ਕੇ ਰੈਡੀ ਹੋਇਆ। ਤੁਸੀਂ ਹੁਣ ਘੇਰੇ ਵਰਕ ਦੀ ਵੀ ਜਿਹੜੀ ਸਫਾਈ ਆ ਉਹ ਚੈੱਕ ਕਰ ਲਓ। ਠੀਕ ਹੈ ਜੀ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ, ਫੈਬਰਿਕ ਮਿਲੂਗਾ। ਤੁਸੀਂ ਕੋਈ ਵੀ ਆਪਣੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵੀ ਸੂਟ ਡਿਜ਼ਾਈਨ ਕਰਵਾਉਣਾ ਹੋਵੇ, ਉਹ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਲਾਈਨਿੰਗ ਦਾ, ਠੀਕ ਹੈ, ਜਾਰਜਟ ਦਾ ਲਾਈਨਿੰਗ ਦਾ ਦੁਪੱਟਾ ਰੱਖਿਆ ਲਾਈਨਿੰਗ ਵਾਲਾ। ਤੁਸੀਂ ਕੋਈ ਵੀ ਆਪਣੇ ਕੋਲੋਂ ਹੋਰ ਦੁਪੱਟਾ ਜਿਹੜਾ ਰੈਡੀ ਕਰਵਾ ਸਕਦੇ ਹੋ। ਪਿਓਰ ਚਨੂਨ ਦਾ ਵੀ ਲਗਵਾ ਸਕਦੇ ਹੋ ਔਰ ਤੁਸੀਂ ਔਰਗੈਂਜ਼ਾ ਦਾ ਫੈਬਰਿਕ ਦਾ ਵੀ ਕਰਵਾ ਸਕਦੇ ਹੋ ਔਰ ਤੁਸੀਂ ਆਪਣੇ ਤੋਂ ਟੈਬੀ ਸਿਲਕ ਦਾ ਦੁਪੱਟਾ ਵੀ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਟਾਈ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਟਾਈ ਡਾਈ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਸਿੰਪਲ ਇੱਦਾਂ ਹੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤੋਂ ਇੱਦਾਂ ਸਿੰਪਲ ਵੀ ਕਰਵਾ ਸਕਦੇ ਹੋ ਬਲੈਕ। ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉੱਦਾਂ ਕਰਵਾ ਸਕਦੇ ਹੋ।
ਔਰ ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਸੀ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਹੈਗੀ ਹੈ ਤੁਹਾਡੇ ਕੋਲ? ਸੋ ਨਹੀਂ ਭੈਣੇ, ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਅਵੇਲੇਬਲ ਹੈਗੀ। ਜੇਕਰ ਤੁਸੀਂ ਆਪਣੇ ਤੋਂ ਕੋਈ ਵੀ suit on demand, on order ready ਕਰਵਾਉਂਦੇ, ਜਿੱਦਾਂ ਸਾਰੇ ਕਸਟਮਰ ਕਰਵਾਉਂਦੇ ਨੇ, ਤਾਂ ਤੁਹਾਨੂੰ ਹਾਫ ਪੇਮੈਂਟ ਹੈ ਜਿਹੜੀ ਪਹਿਲਾਂ ਕਰਨੀ ਹੀ ਪੈਣੀ ਆ। ਔਰ ਹਾਫ ਪੇਮੈਂਟ ਤੁਹਾਡੀ ਉਦੋਂ ਲੱਗੇਗੀ ਜਦੋਂ ਤੁਹਾਡਾ ਪਾਰਸਲ ਪੈਕ ਹੋਣਾ ਹੋਇਆ, ਤੁਹਾਡਾ ਸੂਟ ਜਿਹੜਾ ਰੈਡੀ ਹੋ ਗਿਆ। ਪ੍ਰੋਪਰ ਆਪਣੇ ਦੁਆਰਾ ਸੂਟਾਂ ਦੀਆਂ ਫੋਟੋਜ਼ ਵਗੈਰਾ ਭੇਜੀਆਂ ਜਾਂਦੀਆਂ ਨੇ ਜਦੋਂ ਕਸਟਮਰ ਦਾ ਸੂਟ ਰੈਡੀ ਹੋ ਜਾਂਦਾ, ਤੇ then ਆਪਾਂ ਉਸ ਤੋਂ ਉਹਨਾਂ ਦੀ ਪਾ ਜਿਹੜੀ ਪੈਂਡਿੰਗ ਪੇਮੈਂਟ ਹੁੰਦੀ ਆ ਉਹ ਕਰਵਾ ਕੇ ਉਹਨਾਂ ਦਾ ਪਾਰਸਲ ਜਿਹੜਾ ਲਾ ਦਿੰਦੇ ਹਾਂ। ਠੀਕ ਹੈ ਜੀ। ਸੋ ਹੁਣ ਮੈਂ ਤੁਹਾਨੂੰ ਇਹ ਸੂਟ ਦੀ ਜਿਹੜੀ ਫਾਈਨਲ ਲੁੱਕ ਹੈ ਉਹ ਚੈੱਕ ਕਰਵਾ ਦਿੰਨੀ ਆ ਕਿ ਇਹ ਕਿੱਦਾਂ ਦਾ ਸੂਟ ਬਣ ਕੇ ਰੈਡੀ ਹੋਇਆ। ਇਹ ਸੂਟ ਐਵੇਂ ਬਣ ਕੇ ਰੈਡੀ ਹੋਇਆ ਜੀ। ਇਹ ਇਸ ਦਾ ਘੇਰਾ ਆ ਗਿਆ, ਬਾਜੂ ਤੇ ਨੈਕ ਆ ਗਿਆ। ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਠੀਕ ਹੈ ਜੀ, ਬਾਟਮ ਬਿਲਕੁਲ ਪਲੇਨ ਆ ਔਰ ਦੁਪੱਟਾ ਜਿਹੜਾ ਆਪਾਂ ਤਿੰਨ ਸ਼ੇਡਡ ਦਾ ਰੱਖਿਆ। ਸੋ ਤੁਸੀਂ ਆਪਣੇ ਤੋਂ ਇੱਦਾਂ ਦੇ ਸੂਟ ਰੈਡੀ ਕਰਵਾਉਣ ਦੇ ਲਈ ਤੁਸੀਂ ਆਪਾਂ ਨੂੰ ਕੀ ਕਰਨਾ, ਡੀਐਮ ਕਰਨਾ, ਸਕਰੀਨਸ਼ਾਟ ਲੈ ਕੇ WhatsApp ਤੇ ਆਪਾਂ ਨੂੰ ਡੀਐਮ ਕਰ ਸਕਦੇ ਹੋ। ਇਹ ਸੇਮ ਸੂਟ ਵੀ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਔਰ ਕਿਸੇ ਹੋਰ ਫੈਬਰਿਕ ਦੇ ਕਲਰ ਦੇ ਉੱਪਰ ਵੀ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗੇ। ਔਰ ਤੁਸੀਂ ਕਿਸੇ ਹੋਰ ਬੁਟੀਕ ਵਾਲੇ ਦਾ ਡਿਜ਼ਾਈਨ ਵੀ ਲੈ ਕੇ ਆਪਣੇ ਤੋਂ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ, ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰੇਕ ਪ੍ਰਕਾਰ ਦੇ ਵਰਕ ਨੇ ਜੀ, ਹੈਂਡਮੇਡ ਹਾ hand work, needle work, machine, ਆਰੀ, paint, block print and needle thread. ਠੀਕ ਹੈ ਜੀ। ਬਾਕੀ ਤੁਹਾਨੂੰ ਇਹ ਸੂਟਾਂ ਦੀਆਂ ਦੁਪੱਟੇ ਦੇ ਨਾਲ ਵੀਅਰ ਕਰਕੇ ਫੁੱਲ ਵੀਡੀਓਜ਼ ਨੇ ਜਿਹੜੀਆਂ ਚਹਿਲ ਕ੍ਰੀਏਸ਼ਨਸ ਦੇ ਪੇਜ ਤੇ ਵੀ, ਆਪਣੇ ਬੁਟੀਕ ਵਾਲੇ ਤੇ ਔਰ nadar boutique ਵਾਲੇ ਪੇਜ ਤੇ ਵੀ ਮਿਲ ਜਾਣਗੀਆਂ ਐਂਡ YouTube ਤੇ ਵੀ ਤੁਹਾਨੂੰ ਮਿਲ ਜਾਣਗੀਆਂ ਸ਼ਾਰਟਸ ਦੇ ਵਿੱਚ। ਠੀਕ ਹੈ। ਸੋ ਉਮੀਦ ਕਰਦੀ ਹਾਂ ਕਿ ਇਹ ਵਾਲਾ ਸੂਟ ਤੁਹਾਨੂੰ ਵਧੀਆ ਲੱਗੂਗਾ, ਹਨਾ। ਤੇ ਜਿਨ੍ਹਾਂ ਨੇ ਵੀ ਆਰਡਰ ਕਰਨੇ ਨੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਡੀਐਮ ਕਰ ਸਕਦਾ WhatsApp ਤੇ ਔਰ ਆਪਣੀ ਸਾਰੀ ਡਿਟੇਲ ਜਾਣਕਾਰੀ ਲੈ ਕੇ, ਜਿਹੜੀਆਂ ਵੀ ਭੈਣ ਦੇ ਮਨ 'ਚ ਕੋਈ ਹੋਰ ਡਾਊਟ ਜਾਂ ਕੁਐਸਚਨ ਹੋਊਗਾ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਆ। ਇਹ ਸੂਟ ਤੁਸੀਂ ਆਪਣੇ ਤੋਂ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਠੀਕ ਹੈ। nadar boutique ਦੇ ਵੱਲੋਂ ਫੈਬਰਿਕ ਜਿਹੜਾ ਹਮੇਸ਼ਾ ਵਧੀਆ ਕੁਆਲਿਟੀ ਦਾ ਹੀ ਪ੍ਰੋਵਾਈਡ ਕੀਤਾ ਜਾਂਦਾ ਹੈ ਔਰ ਵਧੀਆ ਕੁਆਲਿਟੀ ਦੇ ਵਿੱਚ ਹੀ ਤੁਹਾਨੂੰ ਵਰਕ ਜਿਹੜਾ ਥ੍ਰੈਡ ਵਗੈਰਾ ਯੂਜ਼ ਕਰਕੇ ਉਹ ਵਰਕ ਪ੍ਰੋਵਾਈਡ ਕੀਤਾ ਜਾਂਦਾ। ਵਰਕ ਦੇ ਵੱਲੋਂ ਤੁਹਾਨੂੰ ਕਦੇ ਵੀ ਕਿਸੇ ਵੀ ਭੈਣ ਨੂੰ ਸਫਾਈ ਦੇ ਨਾਲ ਵਿੱਚ ਪ੍ਰੋਬਲਮ ਨਹੀਂ ਆਊਗੀ। ਜਿਹੜਾ ਵੀ ਵਰਕ ਅਸੀਂ ਤੁਹਾਨੂੰ ਕਰਕੇ ਦੇਵਾਂਗੇ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। ਠੀਕ ਹੈ ਜੀ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਤੋਂ ਕਲੋਜ਼ ਅਪ ਦਿਖਾ ਦਿੰਦੀ ਹਾਂ। ਬਾਜੂ ਆ ਗਈਆਂ ਜੀ ਇਸ ਦੀਆਂ, ਪ੍ਰੋਪਰ ਇਸ ਦਾ ਨੈਕ ਬਣਿਆ ਹੋਇਆ ਆ ਗਿਆ, ਇਸ ਦੀ ਪਲੇਨ ਬਾਟਮ ਆ ਗਈ ਔਰ ਇਸ ਦਾ ਘੇਰਾ ਆ ਗਿਆ ਤੇ ਤਿੰਨ ਸ਼ੇਡਡ ਦਾ ਇਸ ਦਾ ਦੁਪੱਟਾ ਆ ਗਿਆ ਵਿਦ ਲੇਸ।
ਓਕੇ, ਫਿਓਨਾ ਇਸ ਦਾ ਫੈਬਰਿਕ ਹੈ ਜੀ, ਪਿਓਰ ਫਿਓਨਾ ਫੈਬਰਿਕ ਰੱਖਿਆ ਆਪਾਂ ਸੂਟ ਦਾ। ਸੋ ਤੁਸੀਂ ਕਿਸੇ ਦੇ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ ਹੋਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਜਾਰਜਟ ਦੇ ਵਿੱਚ ਕਰਵਾ ਸਕਦੇ ਹੋ, ਔਰਗੈਂਜ਼ਾ ਤੇ ਕਰਵਾ ਸਕਦੇ ਹੋ, ਨੈਚੁਰਲ ਪਿਓਰ ਕਰੇਪ ਤੇ ਕਰਵਾ ਸਕਦੇ ਹੋ। ਹੋ ਸਕਦਾ ਜੇ ਤੁਹਾਨੂੰ ਵਧੀਆ ਲੱਗਦਾ, ਤੁਸੀਂ ਪਿਓਰ ਵੈਲਵਟ ਤੇ ਵੀ ਕਰਵਾ ਸਕਦੇ ਹੋ, ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ। ਔਰ ਕਿਸੇ ਪਸ਼ਮੀਨੇ ਫੈਬਰਿਕ ਤੇ ਵੀ ਕਰਵਾ ਸਕਦੇ ਹੋ, ਜਿੱਦਾਂ ਹੁਣ ਡਬਲ ਟੋਨ ਜਿਹੜਾ ਆ ਰਿਹਾ, ਤੁਸੀਂ ਉਹਦੇ ਤੇ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਸੋ ਐਂਡ ਕਰਦੇ ਹਾਂ ਜੀ ਇੱਥੇ ਹੀ ਅੱਜ ਦੀ ਵਾਲੀ ਵੀਡੀਓ ਦਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸੂਟ ਜਿਹੜਾ ਵਧੀਆ ਲੱਗਿਆ ਹੋਊਗਾ।